ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਉਸ ਦੀ ਗ੍ਰਿਫਤਾਰੀ ਦਾ ਆਧਾਰ ਕਾਰਨ ਉਹ ਵੀ ਪੰਜਾਬ ਦੇ ਲੋਕਾਂ ਨੇ ਸੁਣਿਆ ਸੋ ਪਿਛਲੇ 7 ਦਿਨਾਂ ਤੋਂ ਜਿਹੜਾ ਵਿਜੀਲੈਂਸ ਨੂੰ ਰਿਮਾਂਡ ਮਿਲਿਆ ਸੀਗਾ ਵਿਕਰਮਜੀਤ ਸਿੰਘ ਮਜੀਠੀਏ ਦਾ ਸੋ ਉਸ ਰਿਮਾਂਡ ਦੇ ਦੌਰਾਨ ਜਿਹੜੇ ਤੱਤ ਸਾਹਮਣੇ ਆਏ ਆ ਜਿਹੜੇ ਬੜੇ ਹੈਰਾਨ ਕਰਨ ਵਾਲੇ ਨੇ ਬੜੇ ਰੋਚਕ ਨੇ ਜਿਹੜੇ ਕਾਫੀ ਹੱਦ ਤੱਕ ਅੱਜ ਕੋਰਟ ਦੀ ਪੇਸ਼ੀ ਤੋਂ ਬਾਅਦ ਸਾਡੇ ਵਕੀਲ ਸਹਿਬਾਨਾਂ ਵੱਲੋਂ ਸਾਜੇ ਕੀਤੇ ਗਏ ਉਹ ਪੰਜਾਬ ਦੇ ਲੋਕਾਂ ਕੋਲ ਪਹੁੰਚੇ ਸੋ ਅੱਜ 4 ਦਿਨ ਦਾ ਰਿਮਾਰਡ ਫਿਰ ਦੁਆਰਾ ਜਿਹੜਾ ਵਿਜੀਲੈਂਸ ਨੂੰ ਮਿਲਿਆ ਸੋ ਮਾਨਯੋਗ ਕੋਰਟ ਨੇ ਇਹ ਮੰਨਿਆ ਕਿ ਇਹਨਾਂ ਸਾਧਨਾਂ ਦੇ ਦੌਰਾਨ ਜਿਹੜੀ ਵਿਜੀਲੈਂਸ ਨੇ ਜਾਂਚ ਕੀਤੀ ਪੜਤਾਲ ਕੀਤੀ ਉਹ ਕਾਫੀ ਤੱਤ ਨੇ ਸੋ ਉਹਦੇ ਆਧਾਰ ਤੇ ਇਹਨੂੰ ਹੋਰ ਅੱਗੇ ਵਧਾਇਆ ਜਾਵੇ ਮਕਮਲ ਜਿਹੜੀ ਇਨਵੈਸਟੀਗੇਸ਼ਨ ਹੋਵੇ ਸੋਦ ਲਈ 4 ਦਿਨ ਦਾ ਰਿਮਾਂਡ ਅੱਜ ਜਿਹੜਾ ਮਿਲਿਆ ਉਹ ਸਾਬਤ ਕਰਦਾ ਕਿ ਵਿਜੀਲੈਂਸ ਨੇ ਜਿਹੜੇ ਰਿਕਾਰਡ ਵੱਖ-ਵੱਖ ਰਾਜਾਂ ਦੇ ਅੰਦਰ ਜਾ ਕੇ ਲੱਭੇ ਆ ਉਹਨਾਂ 'ਚ ਕਾਫੀ ਦਮ ਹੈ ਉਹਨਾਂ 'ਚ ਕਾਫੀ ਵਜਨ ਹੈ ਸੋ ਤਿੰਨ ਗੱਲਾਂ ਮੁੱਖ ਤੌਰ ਤੇ ਮੈਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਣਾ ਇੱਕ ਤੇ ਹੈ ਕਿ ਜਾਂਚ ਦੇ ਵਿੱਚ ਬਹੁਤ ਕੁਝ ਐਸਾ ਸਾਹਮਣੇ ਆਇਆ ਜਿਹੜਾ ਪਿਛਲੇ ਸਮੇਂ ਤੋਂ ਲੁਕੋ ਕੇ ਰੱਖਿਆ ਗਿਆ ਜਿਹੜਾ ਜਾਗਜਾਰ ਨਹੀਂ ਸੀ ਹੋਇਆ ਉਹ ਜ਼ਿਆਦਾ ਤਾਂ ਹੋਣ ਉਹ ਕੁਝ ਹੋਰ ਹੋਵੇ ਉਹਨਾਂ ਨੂੰ ਲੁਕੋ ਕੇ ਰੱਖਿਆ ਗਿਆ ਪੰਜਾਬ ਦੇ ਲੋਕਾਂ ਕੋਲ ਪਰ ਉਹ ਵੱਡੀ ਪੱਧਰ ਦੇ ਉੱਤੇ ਸਾਬਤ ਕਰਦਾ ਕਿ ਉਹ ਉਹ ਪੈਸਾ ਲੁੱਟਦਾ ਪੈਸਾ ਹੈ ਉਹ ਬੇਈਮਾਨੀ ਦੀ ਕਮਾਈ ਹੈ ਸੋ ਦੂਸਰੀ ਜਿਹੜਾ ਸਿਮਲੇ ਦੇ ਅੰਦਰ ਜਿਹੜੀ ਅੱਜ ਸਾਡੇ ਵਕੀਲ ਸਹਿਬਾਨਾਂ ਨੇ ਆਪਣੀ ਪੀਸੀਜੀ ਵੀ ਅੰਦਰ ਵੀ ਦੱਸਿਆ ਮਾਨਜੋ ਕੋਰਟ ਦੇ ਅੰਦਰ ਕਿ ਸਿਮਲੇ ਦੇ ਵਿੱਚ ਜਿਹੜੀ ਜਾਇਦਾਦ ਮਜੀਠੀਆ ਪਰਿਵਾਰ ਵੱਲੋਂ ਸੋ ਕੀਤੀ ਗਈ ਆ ਉਹ ਜੋ ਐਫੀਡੇਵਿਡ 2011 ਦਾ ਇਹਨਾਂ ਦੀ ਧਰਮ ਪਤਨੀ ਵੱਲੋਂ ਦਿੱਤਾ ਗਿਆ ਧਰਮ ਪਤਨੀ ਦੇ ਨਾਂ ਦੇ ਵਿੱਚ ਜਿਹੜੀ ਜ਼ਮੀਨ ਉੱਥੇ ਸੋਅ ਕੀਤੀ ਗਈ ਹੈ ਸਿਮਲੇ ਦੇ ਅੰਦਰ ਉਹ ਜਿਹੜੀ ਦੱਸੀ ਗਈ ਹੈ ਉਹ ਪੁਆਇੰਟ 52 88 ਹੈ ਪਾ ਉਹ ਲਗਭਗ 1 ਏਕੜ 1 ਏਕੜ ਜ਼ਮੀਨ ਜਿਹੜੀ ਐਫੀਡੇਂਟ ਜਿਹੜਾ ਚੋਣਾਂ ਦੇ ਦੌਰਾਨ ਉਮੀਦਵਾਰਾਂ ਵੱਲੋਂ ਦਿੱਤਾ ਜਾਂਦਾ ਉਹਦੇ ਵਿੱਚ ਦੱਸੀ ਗਈ ਆ ਵੀ 52.88 ਜਮੀਨ ਜਿਹੜੀ ਆ 1 ਏਕੜ ਦੇ ਕਰੀਬ ਸਮਲੇ ਸਿਮਲੇ ਦੇ ਵਿੱਚ ਸਾਡੇ ਕੋਲ ਆ ਲੇਕਿਨ ਜੋ ਉਹਦਾ ਉਹਦਾ ਐਫੀਡੇਟ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਆ ਜੋ ਲੀਗਲ ਡਾਕੂਮੈਂਟ ਹੈ ਜੋ ਕੋਈ ਉਮੀਦਵਾਰ ਆਪਣੀ ਉਮੀਦਵਾਰੀ ਦੇ ਵੇਲੇ ਨੋਮੀਨੇਸ਼ਨ ਦੇ ਵੇਲੇ ਫਾਈਲ ਕਰਦਾ ਸੋ ਜਿਹੜੇ ਤਤ ਵਿਜੀਲੈਂਸ ਦੇ ਹੱਥ ਲੱਗਿਆ ਕਿ ਸਿਮਲੇ ਦੇ ਅੰਦਰ ਸੈਂਕੜੇ ਨਹੀਂ ਸੌਂਝ ਨਹੀਂ ਬਲਕਿ ਹਜ਼ਾਰ ਗੁਣਾ ਜ਼ਿਆਦਾ ਜਿਹੜੀ ਆ ਉਹ ਜਾਇਦਾਦ ਉੱਤੇ ਵਿਜੀਲੈਂਸ ਦੇ ਹੱਥ ਲੱਗੀ ਹੈ ਜੋ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੇ ਦੱਸਿਆ ਤੇ ਇਥੋਂ ਇਹ ਸਾਬਤ ਹੁੰਦਾ ਕਿ ਕਿਸ ਤਰ੍ਹਾਂ ਕਾਨੂੰਨ ਦੀਆਂ ਤਜੀਆਂ ੜਾਈਆਂ ਗਈਆਂ ਕਿਸ ਤਰ੍ਹਾਂ ਕਾਨੂੰਨ ਦੇ ਅਖੋਲੇ ਰੱਖਿਆ ਗਿਆ ਸਾਰਾ ਉਹ ਆਪਣਾ ਜ਼ਾਇਦਾਤ ਆਪਣੀ ਉਹ ਪ੍ਰਾਪਰਟੀ ਸੋ ਇੱਕ ਤਾਂ ਦੂਜਾ ਪੱਖ ਜਿਹੜਾ ਇਹ ਜ਼ਾਇਦਾਤ ਨੂੰ ਲੁਕੋ ਕੇ ਰੱਖਣ ਦਾ ਤੀਜਾ ਜਿਹੜਾ ਮੈਂ ਤੁਹਾਡੇ ਨਾਲ ਸਹਿਰੇ ਕਰਨਾ ਚਾਹੁੰਦਾ ਕਿ ਜਦੋਂ ਵਿਕਰਮਜੀਤ ਸਿੰਘ ਬਜੀਠਿਆ ਪੰਜਾਬ ਦੇ ਮੰਤਰੀ ਸਨ ਕਿਉਂਕਿ ਇਹ ਵੱਡੇ ਆਦਮੀ ਸੀਗੇ ਇਹਨਾਂ ਦੀ ਤੂਤੀ ਬੋਲਦੀ ਸੀ ਉਸ ਵੇਲੇ ਆਪਣੀ ਸਰਕਾਰ ਚ ਕਿਉਂਕਿ ਪੰਜਾਬ ਦੇ ਲੋਕ ਜਾਣਦੇ ਆ ਮੈਂ ਵੀ ਮਾਝੇ ਤੋਂ ਆਂ ਥੋੜਾ ਜਿਹਾ ਜ਼ਿਆਦਾ ਪਤਾ ਵੀ ਕੇਸਰਾ ਹ ਉਸ ਵੇਲੇ ਮੰਤਰੀ ਹੁੰਦਿਆਂ ਸੱਤਾ ਚ ਹੁੰਦਿਆਂ ਕੁਝ ਜ਼ਾਇਦਾ ਤਾਂ ਜਿਹੜੀਆਂ ਰੈਵਨਿਊ ਰਿਕਾਰਡ ਨੂੰ ਚੇਸ ਕੀਤਾ ਗਿਆ ਜਿਹੜੀਆਂ ਇਹਨਾਂ ਦੀਆਂ ਸੀਗੀਆਂ ਇਹਨਾਂ ਦੇ ਪਰਿਵਾਰ ਦੀਆਂ ਸੀਗੀਆਂ ਉਹ ਰੈਵਨਿਊ ਰਿਕਾਰਡ ਚੇਂਜ ਕੀਤਾ ਗਿਆ ਤੱਤ ਜਿਹੜੇ ਆ ਵਿਜਲੈਂਸ ਦੇ ਹੱਥ ਲੱਗਿਆ ਸੋ ਇਹ ਤਿੰਨ ਗੱਲਾਂ ਮੋٹے ਤੌਰ ਤੇ ਸਿਮਲੇ ਦੇ ਅੰਦਰ ਏਡੀ ਵੱਡੇ ਪੇਮਾਨੇ ਤੇ ਜਾਇਦਾਦ ਖਰੀਦੀ ਗਈ ਹੈ ਪਰ ਚਨਾਵੀ ਐਪੀਡ ਦੇ ਅੰਦਰ ਬਹੁਤ ਨਾ ਮਾਤਰ ਜੇ ਆਟ ਚ ਲੂਣ ਵਰਗੀ ਉਹ ਸੋ ਕੀਤੀ ਆ ਸੋ ਮੰਤਰੀ ਹੁੰਦਿਆ ਜਿਹੜਾ ਰੈਵਨਿਊ ਰਿਕਾਰਡ ਦੇ ਅੰਦਰ ਸਾਫ ਕੀਤਾ ਗਿਆ ਆਪਣੇ ਪੱਖ ਦੇ ਵਿੱਚ ਸੋ ਇਹ ਸਾਬਤ ਕਰਦਾ ਕਿ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਜਿਹੜਾ ਸਮਾਨ ਇਕੱਠਾ ਕੀਤਾ ਗਿਆ ਜਿਹੜਾ ਪੈਸਾ ਇਕੱਠਾ ਕੀਤਾ ਗਿਆ ਚਾਹੇਓ ਜ਼ਮੀਨਾਂ ਦੇ ਰੂਪ ਚ ਹੋਵੇ ਚਾਹੇਓ ਮਨੀ ਦੇ ਰੂਪ ਚ ਹੋਵੇ ਇਹਦਾ ਸਿੱਧਾ ਸਿੱਧਾ ਅਰਥ ਇਹ ਹੈ ਕਿ ਪੰਜਾਬ ਦੇ ਲੋਕਾਂ ਦੀ ਲੁੱਟ ਕੀਤੀ ਗਈ ਆ ਪੰਜਾਬ ਦੇ ਲੋਕਾਂ ਦੀ ਜੇਬਾਂ ਦਾ ਡਾਕਾ ਮਾਰਿਆ ਗਿਆ ਤੇ ਪੰਜਾਬ ਦੇ ਖਜ਼ਾਨੇ ਨੂੰ ਵੀ ਗਰੀਬ ਬੰਦਾ ਚਾਹ ਬੱਤੀ ਤੋਂ ਲੈ ਕੇ ਸਾਮ ਨੂੰ ਸੌਣ ਤੱਕ ਹਰ ਆਮ ਬੰਦਾ ਟੈਕਸ ਦਿੰਦਾ ਹਰ ਆਮ ਬੰਦਾ ਖਜ਼ਾਨੇ 'ਚੋਂ ਪੈਸਾ ਭੇਜਦਾ ਸੋ ਇਹ ਇੱਕ ਐਸੀ ਜਮਾਤ ਹੈ ਕਿ ਰਾਜਨੀਤੀ ਦੇ ਅੰਦਰ ਜਿਹੜੀ ਸੱਤਾ 'ਚ ਆਉਣ ਵੇਲੇ ਖਾਸ ਕਰਕੇ ਪੰਜਾਬ ਦੀ ਆਪਣੇ ਪ੍ਰਦੇਸ਼ ਸੀ ਇੰਨੀ ਵੱਡੇ ਪੇਮਾਨੇ ਤੇ ਲੁੱਟ ਕੀਤੀ ਗਈ ਐਡੀ ਵੱਡੇ ਪੇਮਾਨੇ ਤੇ ਤਬਾਹੀ ਕੀਤੀ ਗਈ ਰਿਕਾਡਾਂ ਨੂੰ ਖੁਰਦ-ਬੁਰਦ ਕੀਤਾ ਗਿਆ ਸੋ ਅੱਜ ਮਾਨਜੁਗ ਅਦਾਲਤ ਨੇ ਉਹਨਾਂ ਦਾ 4 ਦਿਨ ਦਾ ਜਿਹੜਾ ਰਿਮਾਨਡ ਦਿੱਤਾ ਉਹ ਇਹ ਸਾਬਤ ਕਰਦਾ ਕਿ ਜਿਹੜੇ ਤੱਥ ਵਿਜੀਲੈਂਸ ਵੱਲੋਂ ਮਿਹਨਤ ਕਰਕੇ ਮਾਨਜੁਗ ਅਦਾਲਤ ਦੇ ਸਾਹਮਣੇ ਰੱਖੇ ਗਏ ਉਨਾ ਵਿੱਚ ਹੋਰ ਬਹੁਤ ਵੱਡੀ ਗੁੰਜਾਇਸ ਹੈ ਸੋ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਵੇ ਇਹਦੇ ਲਈ ਜਿਸ ਵੀ ਬੰਦੇ ਨੇ ਜਿਸ ਵੀ ਵਿਅਕਤੀ ਨੇ ਪੰਜਾਬ ਦੀ ਲੁੱਟ ਕੀਤੀ ਹੈ ਪੰਜਾਬ ਦੀ ਤਬਾਈ ਲਈ ਜ਼ਿੰਮੇਵਾਰ ਹੈ ਮਾਨਜੋਗ ਮੁੱਖ ਮੰਤਰੀ ਸardar Bhagwant Singh ਮਾਨ ਜੀ ਦੀ ਸਰਕਾਰ ਉਹਦੇ ਮੰਤਰੀ ਸਿੱਟੇ ਦਾ ਕੋਰ ਉਪਜਾਨ ਦੇ ਲਈ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਹੈ ਸੋ ਜਿਹਨੇ ਵੀ ਪੰਜਾਬ ਦੀ ਲੁੱਟ ਕੀਤੀ ਹੈ ਉਹਨੂੰ ਕਾਨੂੰਨ ਦੇ ਮੁਤਾਬਕ ਜਿਹੜਾ ਉਹ ਕਟੈਰਸ ਖੜਾ ਕੀਤਾ ਜਾਊਗਾ ਇਹਦੇ ਲਈ ਜਿਹੜਾ ਜੋ ਵੀ ਕਰਨਾ ਪਵੇ ਸਰਕਾਰ ਨੂੰ ਸਰਕਾਰੋਂ ਲੱਗੀ ਹੈ ਜੀ ਠੀਕ ਹੈ ਠੀਕ ਹੈ ਓਕੇ ਥੈਂਕ ਯੂ